ਐਸਡੀਐਮ ਵੀ ਅੱਗੇ ਰੋਜ਼ ਲੰਘਦਾ ਜੀ, ਉਹਨੂੰ ਕਿਹੜੇ ਪਤਾ ਨਹੀਂ ਐਸਡੀਐਮ ਨੂੰ? ਐਸਡੀਐਮ ਨੂੰ ਵੀ ਪਤਾ ਹੈ ਵੀ ਮੈਂ ਪਾਣੀ ਵੀ ਇੱਥੇ ਲੰਘਦਾ, ਤੇ ਠੇਕੇਦਾਰ ਜਿਹੜਾ ਸੜਕ ਦਾ ਠੇਕੇਦਾਰ, ਉਹਨੂੰ ਵੀ ਪਤਾ ਹੈ ਵੀ ਅਸੀਂ ਖਾਲਾ ਬਣਾਇਆ, ਅਧੂਰਾ ਪਿਆ ਹੈ। ਟੂਟੀਆਂ ਦਾ ਪਾਣੀ ਹੈ ਗੰਦਾ, ਸੀਵਰੇਜ ਦਾ ਟੂਟੀਆਂ 'ਚ ਰਲਦਾ ਹੈ, ਵਿੱਚ ਹੀ ਜਿਹੜਾ ਖਾਲਾ ਹੈ ਉਹ ਵਿੱਚ ਹੀ ਮਿਕਸ ਹੋ ਰਿਹਾ ਪਾਣੀ।
ਤੇ ਮੈਨੂੰ ਤਾਂ ਬਾਈ ਜੀ ਜਿੱਥੋਂ ਤੱਕ ਜਿਵੇਂ ਪਾਣੀ ਇਹ ਖੜਾ ਗਾ, ਐਂ ਲੱਗਦਾ ਵੀ ਜੇ ਗਵਰਨਮੈਂਟ ਸੜਕ ਨਹੀਂ ਬਣਾ ਸਕਦੀ ਤਾਂ ਕਿਸ਼ਤੀਆਂ ਹੀ ਦੇ ਦੇ।
ਹਾਂ ਜੀ, ਕਿਸ਼ਤੀਆਂ ਦੇ ਦਿਓ ਜੀ, ਟੱਪਤਾ ਜਾਵੇ, ਬੱਚੇ ਟੱਪ ਜਾਵੇ ਜੀ, ਬੰਦੇ ਟੱਪ ਜਾਣ। ਦੁਕਾਨ ਖੋਲ੍ਹਦੇ ਹਾਂ ਅਸੀਂ ਤੇ ਆਹ ਦੇਖੋ ਜੀ, ਐਂ ਪੈਰ ਕਰਕੇ।
ਮੇਰਾ ਬੇਟਾ ਹੈ, ਤੁਸੀਂ ਨਾਲ ਵੀ ਇਹ ਦੋ ਤਿੰਨ ਦਿਨ ਸਕੂਲ ਹੀ ਨਹੀਂ ਗਿਆ। ਦੋ ਵਾਰੀ ਆ ਉਹਦੀ ਵਰਦੀ ਖਰਾਬ ਹੋ ਗਈ, ਇੱਥੇ ਡਿੱਗ ਪਿਆ ਸੀ ਉਹ, ਉਹਦੀ ਵਰਦੀ ਖਰਾਬ ਹੋ ਗਈ। ਬਹੁਤ ਮੁਸ਼ਕਲ ਆਈ। ਇੱਕ ਮੇਨ ਜਿਹੜੀ ਪ੍ਰੋਬਲਮ ਆ ਨਾ ਜੀ, ਇੱਥੇ ਆ ਜਿਹੜਾ ਪ- ਅਸੀਂ ਵਾਰ-ਵਾਰ ਕਹੀ ਜਾਂਦੇ ਆ ਵੀ ਉਹ ਜਿਹੜਾ ਡਰੇਨ ਨਾਲਾ ਹੈ, ਉਹਦੇ ਖੰਭਾ ਲੱਗਿਆ ਹੋਇਆ ਹੈ। ਇੱਕ ਅੱਗੇ ਵੀ ਖੰਭਾ ਲੱਗਿਆ ਹੋਇਆ ਡਰੇਨ ਨਾਲੇ 'ਚ। ਡਰੇਨ ਨਾਲੇ ਸਾਫ਼ ਨਾ ਹੋਣ ਕਾਰਨ ਇਹ ਪਰੇਸ਼ਾਨੀ ਸਾਨੂੰ ਆ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ on pro punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਜਿੱਥੇ ਅੱਧੇ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਪੈਦਾ ਹੋਈ ਹੋਈ ਹੈ, ਘਰਾਂ ਦੇ ਘਰ ਹੈ ਜਿਹੜੇ ਬਰਬਾਦ ਹੋ ਗਏ, ਪਿੰਡਾਂ ਦੇ ਪਿੰਡਾਂ ਦੇ ਵਿੱਚ ਪਾਣੀ ਖੜਾ ਹੈ। ਦੂਸਰੇ ਪਾਸੇ ਜਿਹੜਾ ਹੈਗਾ ਹੈ, ਇੰਦਰ ਦੇਵਤਾ ਵੀ ਬਹੁਤ ਜ਼ਿਆਦਾ ਮਿਹਰਬਾਨ ਹੋਇਆ ਹੋਇਆ ਤੇ ਅੱਜ ਇੰਦਰ ਦੇਵਤਾ ਨੇ ਸਰਦੂਲਗੜ੍ਹ ਦੇ ਵਿੱਚ ਇੰਨਾ ਕਹਿਰ ਹੈ ਜਿਹੜਾ ਮਚਾਤਾ ਕਿ ਸੜਕ ਮੇਨ ਰੋਡ, ਮੇਨ ਹਾਈਵੇ ਦੇ ਉੱਪਰ ਵੀ ਪਾਣੀ ਹੈ ਜਿਹੜਾ ਉਹ ਖੜਾ ਹੋ ਗਿਆ ਤੇ ਗਲੀਆਂ ਜਿਹੜੀਆਂ ਬੰਦ ਹੋ ਗਈਆਂ ਤੇ ਬੱਚਿਆਂ ਨੂੰ ਸਕੂਲ ਜਾਣਾ ਜਾਂ ਸਬਜ਼ ਬੰਦਿਆਂ ਨੇ ਸਬਜ਼ੀ ਲੈ ਕੇ ਆਉਣੀ ਬਹੁਤ ਮੁਸ਼ਕਲ ਹੈ ਜਿਹੜਾ ਘਰੋਂ ਨਿਕਲਣਾ ਹੋਇਆ। ਤੇ ਬਾਕੀ ਆਪਾਂ ਇੱਥੋਂ ਸਥਾਨਕ ਵਾਸੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਜੀ?
ਵਿਨੋਦ ਕੁਮਾਰ ਜੀ।
ਅਹ ਕੀ ਬਾਈ ਜੀ ਇੱਥੇ ਹਾਲਾਤ ਬਣੇ ਹੋਏ ਆ? ਕਿਉਂਕਿ ਇਹਨੇ ਤਾਂ ਪੂਰੇ ਦਾ ਪੂਰਾ ਇਹ ਲਾ ਲਓ ਵੀ ਘੱਗਰ ਦਾ ਰੂਪ ਹੀ ਧਾਰ ਰੱਖਿਆ, ਇੱਕ ਤਰ੍ਹਾਂ ਨਾਲ ਨਹਿਰ ਬਣ ਚੁੱਕੀ ਹੈ।
ਇੱਥੇ ਦੋ ਉਂਗਲਾਂ ਮੀਂਹ ਆ ਜੇ ਤਾਂ ਇੱਥੇ ਪਾਣੀ ਵੀ ਨਿਕਲਣ ਨੂੰ ਕਿੱਥੇ ਵੀ ਥਾਂ ਹੈ ਨਹੀਂ। ਅੱਗੇ ਖਾਲੇ ਬੰਦ ਪਏ ਆ, ਇੱਧਰ ਖਾਲਾ ਉਹ ਬੰਦ ਪਿਆ ਹੈ, ਤੇ ਆਹ ਤੁਹਾਡੇ ਸਾਹਮਣੇ ਆ ਜੀ, ਉਹ ਤੱਕ ਦੇਖੋ ਜੀ ਪਿਆ। ਗਲੀਆਂ ਦੀ ਬੁੜੀਆਂ ਟੱਪਣ ਨੂੰ ਤੇ ਸਕੂਲ ਦੇ ਬੱਚੇ ਸਾਰੇ ਤੇ ਪਾਣੀ ਤੇ ਡਿੱਗ ਜਾਂਦੇ ਐ, ਵਰਦੀ ਖਰਾਬ ਹੋ ਜਾਂਦੀ ਐ। ਬਾਅਦ ਚ ਵਿਚਾਰੇ ਫਿਰ ਦੁਬਾਰੇ ਘਰੇ ਜਾਂਦੇ ਐ, ਨਹਾ ਧੋ ਕੇ ਫਿਰ ਚੜ੍ਹਦੇ ਐ। ਐਡਾ ਬੁਰਾ ਹਾਲ ਹੈ ਜੀ ਦੇਖੋ।
ਕਦੇ ਕਦੇ ਤੁਸੀਂ ਪ੍ਰਸ਼ਾਸਨ ਕੋਲੇ ਜਾਂ ਗ- ਹੋਰ ਕਿਸੇ ਮਹਿਕਮੇ ਕੋਲੇ ਆਵਾਜ਼ ਨਹੀਂ ਉਠਾਈ?
ਐਸਡੀਐਮ ਵੀ ਅੱਗੇ ਰੋਜ਼ ਲੰਘਦਾ ਜੀ, ਉਹਨੂੰ ਕਿਹੜੇ ਪਤਾ ਨਹੀਂ ਐਸਡੀਐਮ ਨੂੰ? ਐਸਡੀਐਮ ਨੂੰ ਵੀ ਪਤਾ ਹੈ ਵੀ ਮੈਂ ਪਾਣੀ ਵੀ ਇੱਥੇ ਲੰਘਦਾ, ਤੇ ਠੇਕੇਦਾਰ ਜਿਹੜਾ ਸੜਕ ਦਾ ਠੇਕੇਦਾਰ, ਉਹਨੂੰ ਵੀ ਪਤਾ ਹੈ ਵੀ ਅਸੀਂ ਖਾਲਾ ਬਣਾਇਆ, ਅਧੂਰਾ ਪਿਆ ਹੈ, ਇੱਥੇ ਖਾਲਾ ਬੰਦ ਹੈ, ਇੱਥੇ ਖੰਭਾ ਹੈ, ਉਹ ਉਹ ਹੈਗਾ, ਉਹ ਕੱਟ ਹੈ ਜਿਹੜਾ ਉਹ ਭਰਿਆ ਪਿਆ ਹੈ। ਅੱਗੇ ਖਾਲਾ ਫੇਰ ਬੰਦ ਹੈਗਾ ਜੀ, ਪਾਣੀ ਕਿੱਥੋਂ ਲੱਗੂਗਾ ਜੀ?
ਇੱਕ ਕਾਰਨ ਇਹ ਪਾਣੀ ਜਿਹੜਾ ਖਾਲਾ ਬੰਦ ਦਾ ਕਾਰਨ ਹੀ ਇਹ ਨਿਕਲ ਨਹੀਂ ਰਿਹਾ?
ਨਹੀਂ ਜੀ, ਨਹੀਂ ਨਿਕਲਿਆ ਜੀ ਕਿਸੇ ਵੀ।
ਨਹੀਂ, ਖਾਲਾ ਖਾਲਾ ਬੰਦ ਹੋਇਆ ਤਾਂ ਕਰਕੇ?
ਹਾਂ ਜੀ, ਹਾਂ ਜੀ।
ਅੱਛਾ ਅੱਛਾ, ਹੁਣ ਕੀ ਕੀ ਮੰਗ ਆਪਣੀ?
ਖਾਲਾ ਜੀ ਸੀਵਰੇਜ ਬੰਦ ਕਰ ਰੱਖਿਆ ਜੀ। ਆਹ ਸੀਵਰੇਜ ਜਦੋਂ ਖਾਲਾ ਬਣਾਇਆ, ਸੀਵਰੇਜ ਦੇ ਪਾਈਪਾਂ ਤੋੜਤੀਆਂ ਇਹਨਾਂ ਨੇ, ਟੂਟੀਆਂ ਦੀ ਪਾਈਪਾਂ ਤੋੜਤੀਆਂ, ਵਿੱਚ ਹੀ ਟੂਟੀਆਂ ਦਾ ਪਾਣੀ ਹੈ ਗੰਦਾ ਸੀਵਰੇਜ ਦਾ ਟੂਟੀਆਂ 'ਚ ਰਲਦਾ ਹੈ, ਵਿੱਚ ਹੀ ਜਿਹੜਾ ਖਾਲਾ ਹੈ ਉਹ ਵਿੱਚ ਹੀ ਮਿਕਸ ਹੋ ਰਿਹਾ ਪਾਣੀ।
ਅੱਛਾ, ਇਹ ਖਬਰ ਹੈ ਜਿਹੜੀ ਅ, ਉੱਪਰ ਤੱਕ ਜਾਣੀ ਹੈ ਪ੍ਰਸ਼ਾਸਨ ਕੋਲੇ, ਇਹ ਖਬਰ ਹੈ ਜਿਹੜੀ ਕਿਸੇ ਕਿਸੇ ਨਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਕੰਨੀ ਜ਼ਰੂਰ ਪਊਗੀ। ਇਹ ਦੱਸ ਦਿਓ ਵੀ ਇਹ ਏਰੀਆ ਕਿਹੜੇ ਦੇ ਵਿੱਚ ਖੜਾ ਪਾਣੀ?
ਏਰੀਆ ਐਲ I C ਵਾਲੀ ਗਲੀ, ਮੇਨ ਰੋਡ, ਸਰਸਾ ਰੋਡ, sardulgarh.
ਤੇ ਮੈਨੂੰ ਤਾਂ ਬਾਈ ਜੀ ਜਿੱਥੋਂ ਤੱਕ ਜਿਵੇਂ ਪਾਣੀ ਇਹ ਖੜਾ ਹੈਗਾ, ਐਂ ਲੱਗਦਾ ਵੀ ਜੇ ਗਵਰਨਮੈਂਟ ਸੜਕ ਨਹੀਂ ਬਣਾ ਸਕਦੀ ਤਾਂ ਕਿਸ਼ਤੀਆਂ ਹੀ ਦੇ ਦੇ।
ਹਾਂ ਜੀ, ਕਿਸ਼ਤੀਆਂ ਦੇ ਦੇਵੇ ਜੀ, ਟੱਪਤਾ ਜਾਵੇ, ਬੱਚੇ ਟੱਪ ਜਾਵੇ ਜੀ, ਬੰਦੇ ਟੱਪ ਜਾਣ। ਦੁਕਾਨ ਖੋਲ੍ਹਦੇ ਹਾਂ ਅਸੀਂ ਤੇ ਆਹ ਦੇਖੋ ਜੀ, ਐਂ ਪੈਰ ਕਰਕੇ ਕੋਈ ਬੂਟ ਪਾ ਕੇ ਆਉਂਦਾ ਹੈ, ਉਹ ਲਿਬੜ ਜਾਂਦਾ ਜੀ। ਆਹ ਕੱਕੜ ਸਾਹਿਬ ਖੜੇ ਆ ਜੀ, ਇਹਨਾਂ ਨੂੰ ਪੁੱਛੋ ਜੀ, ਇਹ ਡਿਊਟੀ ਜਾਂਦੇ ਆ ਜੀ।
ਠੀਕ ਹੈ ਜੀ।
ਆਹ ਸਾਡਾ ਮੇਨ ਮੋਹਬਦਾਰ ਬੰਦਾ ਖੜਾ ਹੈ ਜੀ। ਇਹ ਗਲੀ ਹੈ ਜੀ, ਗਲੀ ਜਾ ਕੇ ਦੇਖੋ ਜੀ, ਟੱਪਿਆ ਜਾਂਦਾ। ਆਹ ਸਵੇਰ ਦਾ ਬੰਦਾ ਖੜਾ ਹੈ ਜੀ ਇੱਥੇ, ਇਹਦਾ ਮੋਟਰਸਾਈਕਲ ਖਰਾਬ ਹੋ ਗਿਆ ਪਾਣੀ ਦੇ ਵਿੱਚ, ਉਹਨੂੰ ਪੁੱਛੋ ਜੀ।
ਠੀਕ ਹੈ, ਬਿਲਕੁਲ ਜੀ। ਧਰਮਚੰਦ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪਾਣੀ ਦੇ ਬਾਰੇ, ਕਿਉਂਕਿ ਤੁਹਾਡਾ ਵੀ ਘਰ ਹੈ ਜਿਹੜਾ ਇਸੇ ਗਲੀ ਦੇ ਵਿੱਚ ਹੈਗਾ ਹੈ, ਤੇ ਤੁਸੀਂ ਆਪ ਵੀ ਪੱਤਰਕਾਰੀ ਦੇ ਨਾਲ ਜੁੜੇ ਹੋਏ ਹੋ, ਕਿਤੇ ਨਾ ਕਿਤੇ ਲੋਕਾਂ ਦੀ ਆਵਾਜ਼ ਹੈ ਪ੍ਰਸ਼ਾਸਨ ਤੱਕ ਪਹੁੰਚਾਉਣੇ, ਤੇ ਤੁਹਾਡਾ ਆਪ ਦਾ ਘਰ ਹੈ ਜਿਹੜਾ ਉਹ ਡੁੱਬਿਆ ਪਿਆ ਹੈ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਇਸ ਮੁਸ਼ਕਲ ਨੂੰ ਸੁਣਨ ਵਾਸਤੇ ਆਏ, ਬਹੁਤ ਬਹੁਤ ਧੰਨਵਾਦ ਹੈ। ਇਹ ਤਾਂ ਮੁਸ਼ਕਲ ਬਹੁਤ ਪੁਰਾਣੀ ਹੈ ਜੀ, ਕਮ ਸੇ ਕਮ ਡੇਢ ਪੌਣੇ ਦੋ ਸਾਲ ਅਸੀਂ ਪਹਿਲਾਂ ਐਸਡੀਐਮ ਸਾਹਿਬ ਨੂੰ ਮਿਲੇ ਸੀਗੇ, ਨਗਰ ਪਾਲਿਕਾ ਨੂੰ ਮਿਲੇ ਸੀਗੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ। ਉਹਨਾਂ ਨੇ ਥੋੜ੍ਹਾ ਮੋਟਾ ਕਰਤਾ ਸੀਗਾ ਵੀ ਬਣਾਤੇ ਸੀਗਾ, ਜਿਹੜੀ ਉਹ ਕਹੇ ਭਾਈ ਸਾਹਿਬ ਕਹਿ ਕੇ ਨਾ ਵੀ ਉਹ ਸੀਵਰੇਜ ਦਾ ਕਲੈਕਸ਼ਨ ਕਨੈਕਸ਼ਨ ਉਹਨਾਂ ਨੇ ਉਹਦੇ ਵਿੱਚ ਡੰਪ ਬਣਾਤੇ ਸੀ ਉਹਨਾਂ ਨੇ, ਜਿਹਦੇ ਕਰਕੇ ਉਹ ਪਾਣੀ ਨਿਕਲਣ ਲੱਗ ਗਿਆ ਸੀ। ਹੁਣ ਤਾਂ ਬਹੁਤ ਮੁਸ਼ਕਲ ਹੋ ਰਿਹਾ ਜੀ। ਮੇਰਾ ਬੇਟਾ ਹੈ, ਤੁਸੀਂ ਨਾਲ ਵੀ ਇਹ ਦੋ ਤਿੰਨ ਦਿਨ ਸਕੂਲ ਹੀ ਨਹੀਂ ਗਿਆ, ਦੋ ਵਾਰੀ ਆ ਉਹਦੀ ਵਰਦੀ ਖਰਾਬ ਹੋ ਗਈ, ਇੱਥੇ ਡਿੱਗ ਪਿਆ ਸੀ ਉਹ, ਉਹਦੀ ਵਰਦੀ ਖਰਾਬ ਹੋ ਗਈ, ਬਹੁਤ ਮੁਸ਼ਕਲ ਆ ਜੀ। ਇੱਕ ਮੇਨ ਜਿਹੜੀ ਪ੍ਰੋਬਲਮ ਆ ਨਾ ਜੀ ਇੱਥੇ ਆ ਜਿਹੜਾ ਪ- ਅਸੀਂ ਵਾਰ-ਵਾਰ ਕਹੀ ਜਾਂਦੇ ਆ ਵੀ ਉਹ ਜਿਹੜਾ ਡਰੇਨ ਨਾਲਾ ਹੈ ਉਹਦੇ ਖੰਭਾ ਲੱਗਿਆ ਹੋਇਆ ਹੈ, ਇੱਕ ਅੱਗੇ ਵੀ ਖੰਭਾ ਲੱਗਿਆ ਹੋਇਆ ਡਰੇਨ ਨਾਲੇ 'ਚ, ਡਰੇਨ ਨਾਲੇ ਸਾਫ਼ ਨਾ ਹੋਣ ਕਾਰਨ ਇਹ ਪਰੇਸ਼ਾਨੀ ਸਾਨੂੰ ਆ ਰਹੀ ਹੈ ਜੀ।
ਹੁਣ ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਜੀ ਪਾਣੀ ਦੀ ਨਿਕਾਸੀ ਕਰਵਾ ਦਿਓ ਕਿਵੇਂ ਨਾ ਕਿਵੇਂ ਕਰਕੇ, ਸਾਡਾ ਤਾਂ ਇਹੀ ਮੰਗ ਹੈ। ਹੁਣ ਤਾਂ ਇਹ ਲੱਗਦਾ ਨਾ ਵੀ ਵਿਕਾਸ ਨਹੀਂ ਵਿਨਾਸ਼ ਹੋ ਰਿਹਾ ਸਾਡਾ। ਇਹ ਇਹ ਜਿਹੜਾ ਜਿਹੜਾ ਇਹਨਾਂ ਨੇ ਪੰਜਾਬ ਡਿਵਾਈਡਰ ਲਾਇਆ ਨਾ, ਇਹ ਸਾਡੇ ਸ਼ਹਿਰ ਦੇ ਵਿਨਾਸ਼ ਕਰਨ ਵਾ- ਕਰਨ ਵਾਸਤੇ ਲਾਇਆ। ਪਹਿਲਾਂ ਬਿਲਕੁਲ ਸਹੀ ਸੀ, ਕੋਈ ਪ੍ਰੋਬਲਮ ਨਹੀਂ ਸੀ। ਇਹ ਇਹ ਡਿਵਾਈਡਰ ਤੋਂ ਬਾਅਦ ਹੀ ਇਹ ਕੰਮ ਹੋਇਆ ਇਹ।
ਆ ਬਿਲਕੁਲ, ਇਹ ਦੇਖ ਰਹੇ ਆ ਸਰਕਾਰ ਤੇ ਪ੍ਰਸ਼ਾਸਨ ਆ ਜਿਹੜੇ ਵੱਡੇ ਵੱਡੇ ਦਾਅਵੇ ਆ ਜਿਹੜੇ ਕਰ ਰਹੇ ਆ ਵਿਕਾਸ ਕਾਰਜਾਂ ਦੇ, ਲੇਕਿਨ ਵਿਕਾਸ ਕਾਰਜਾਂ ਤੁਸੀਂ ਦੇਖ ਸਕਦੇ ਹੋ ਸੜਕਾਂ ਤੇ ਤੁਰਿਆ ਫਿਰਦਾ ਹੈ। ਇਹ ਵਿਕਾਸ ਕਾਰਜ ਹੈ ਸਰਕਾਰ ਦਾ ਤੇ ਪ੍ਰਸ਼ਾਸਨ ਦਾ। ਤੇ ਹੁਣ ਆਪਾਂ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਈਓ ਸਾਹਿਬ ਨਾਲ ਵੀ ਗੱਲ ਕਰ ਲੈਣੀ ਚਾਹੀਦੀ ਆਨਲਾਈਨ ਹੀ, ਹਨਾ, ਤਾਂ ਕਿ ਲੋਕਾਂ ਨੂੰ ਯਕੀਨ ਹੋ ਜਾਵੇ ਵੀ ਵਾਕਈ ਗੱਲ ਹੈ ਜਿਹੜੀ ਵੀ ਗੁਹਾਰ ਹੈ ਸਾਡੀ ਜਿਹੜੀ ਪ੍ਰਸ਼ਾਸਨ ਤੱਕ ਲੱਗੀ ਹੈ। ਆਪਾਂ ਈਓ ਸਾਹਿਬ ਨਾਲ ਗੱਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਫੋਨ ਕਾਲ ਕਰਨ ਦੀ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ ਈਓ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗੁਰਜੀਤ ਸਿੰਘ ਸੰਧੂ ਗੱਲ ਕਰ ਰਹੇ ਹਾਂ ਜੀ, ਪੱਤਰਕਾਰ।
ਹਾਂਜੀ ਹਾਂਜੀ ਭਾਈ ਸਾਹਿਬ, ਕੀ ਹਾਲ ਹੈ ਜੀ?
ਵਧੀਆ ਸਰ ਵਧੀਆ। ਤੁਹਾਡਾ ਫੋਨ ਸਰ ਸਪੀਕਰ ਤੇ ਨਾਲੇ ਰਿਕਾਰਡਿੰਗ ਤੇ ਆ।
ਜਿੱਥੇ ਮਰਜ਼ੀ ਕਰ ਲਓ ਭਰਾ ਸਾਡੇ।
ਹਾਂ, ਬਿਲਕੁਲ ਸਰ ਬਿਲਕੁਲ, thank you ਜੀ। ਅੱਛਾ, ਇੱਕ ਨਾ ਮੈਂ ਵਾਰਡ ਨੰਬਰ ਤਿੰਨ ਦੇ ਵਿੱਚ ਸੀਗਾ ਇਸ ਟਾਈਮ, ਐਲ ਆਈ ਸੀ ਗਲੀ ਦੇ ਕੋਲੇ ਜੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਗਲੀਆਂ ਦੇ ਵਿੱਚ ਤਾਂ ਪਾਣੀ ਖੜਾ ਹੀ ਖੜਾ ਜੀ, ਮੇਨ ਰੋਡ ਵੀ ਜਿਹੜੀ ਜਾਮ ਹੋ ਰਹੀ ਹੈ ਡਰੇਨ ਨਾਲਾ, ਕਹਿੰਦੇ ਵੀ ਪਾਣੀ ਨਹੀਂ ਨਿਕਲ ਰਿਹਾ ਡਰੇਨ ਨਾਲੇ ਚੋਂ, ਇਦਾਂ ਨੇ ਇਹ ਇਲਜ਼ਾਮ ਲਾਇਆ ਜੀ।
ਜਿਹੜਾ ਜੀ ਆਪਣਾ ਮਾਨਸਾ ਬਰਨਾਲਾ ਰੋਡ ਦੇ ਉੱਪਰ ਮਾਨਸਾ ਬੱਸ ਸਟੈਂਡ,
ਬਿਲ ਬਿਲ ਬਿਲਕੁਲ ਜੀ ਸਰ, ਹਾਂ, ਐਚ ਪੀ ਜਾਂ ਗੈਸ ਏਜੰਸੀ ਤੋਂ ਅੱਗੇ ਕਾਫੀ, ਯਾਨੀ ਕਿ ਸੌ ਮੀਟਰ, ਡੇਢ ਸੌ ਮੀਟਰ।
ਉਹੀ ਸਰ, ਉਹ ਉਹੀ ਲੈਟਰ ਲਿਖ ਲਿਆ, ਉਹੀ ਐਸਡੀਓ ਸਾਹਿਬ ਨੂੰ ਮੇਲ ਵੀ ਕਰ ਰਿਹਾ, ਮੈਂ WhatsApp ਉਹੀ ਕਰੀ ਜਾਂਦਾ ਸੀ।
ਹਾਂਜੀ
ਉਹ ਆਪਾਂ ਇਹ ਜੀ ਆਪਣਾ ਦੇਖੋ ਮਹਿਕਮਾ ਨਹੀਂ, ਆਪਾਂ ਉਹਨਾਂ ਨੂੰ ਅਹ, ਉਤਾਰਾ ਐਸਡੀਐਮ ਸਾਹਿਬ ਨੂੰ ਵੀ ਕਰਾਂਗੇ ਅਸੀਂ, ਤੇ ਉਹਨਾਂ ਨੂੰ ਮੇਲ ਵੀ ਕਰ ਰਹੇ ਹਾਂ ਵਿਦਇਨ ਏ ਮਿੰਟ,
ਹਾਂਜੀ।
ਤੇ ਉਹਨਾਂ ਨੂੰ WhatsApp ਵੀ ਕਰ ਰਿਹਾ ਜੀ ਮੈਂ।
ਓਕੇ, ਇਹ ਇਹਦਾ ਸੋਲਿਊਸ਼ਨ ਹੋਣ ਦਾ ਕਿੰਨੇ ਸਮੇਂ ਤੱਕ ਅਨੁਮਾਨ ਹੈਗਾ ਜੀ, ਹੋ ਜੂਗਾ?
ਸਰ ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦੇਊਂਗਾ, ਪਲੀਜ਼। ਦੇਖੋ ਜਿਹੜੇ ਉਹਦੇ ਅਧਿਕਾਰ ਖੇਤਰ 'ਚ ਕਰਨਾ ਤਾਂ ਉਹਨਾਂ ਨੇ, ਅਸੀਂ ਤਾਂ ਉਹਨਾਂ ਨੂੰ ਅਪਡੇਟ ਕਰਦੇ ਰਹਿੰਦੇ ਆ।
ਠੀਕ ਸਰ।
ਮੈਂ ਤੁਹਾਨੂੰ ਐਸਡੀਓ ਸਾਹਿਬ ਦਾ ਨੰਬਰ ਵੀ ਸੈਂਡ ਕਰ ਦਿੰਦਾ ਇਸ ਨੰਬਰ।
ਨਹੀਂ, ਡਰੇਨ ਵਿਭਾਗ ਦੇ ਐਸਡੀਓ ਸਾਹਿਬ ਨੂੰ ਕਰਿਆ ਸੀਗਾ ਜੀ, ਉਹ ਕਹਿੰਦੇ ਵੀ ਇਹ ਪਾਣੀ ਕੱਢਣਾ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਜੀ, ਉਹਨਾਂ ਦੀ ਰਿਕਾਰਡਿੰਗ ਵੀ ਹੈਗੀ।
ਸਰ ਉਹ ਨੈਸ਼ਨਲ ਹਾਈਵੇ ਵਾਲੇ, ਡਰੇਨ ਵਿਭਾਗ ਨਹੀਂ, ਉਹ ਹੋਰ ਮਹਿਕਮਾ ਹੈ।
ਓਕੇ, ਹੋਰ ਮਹਿਕਮਾ ਜੀ, ਠੀਕ ਹੈ।
ਹੋਰ ਮਹਿਕਮਾ, ਉਹ ਨੈਸ਼ਨਲ ਹਾਈਵੇ ਵਾਲੇ ਨੇ।
ਸਰ, ਉਹਨਾਂ ਦਾ ਨੰਬਰ ਦੇ ਸਕਦੇ ਹੋ ਪਲੀਜ਼?
ਇੱਕ ਮਿੰਟ ਹੋਲਡ ਕਰ ਲਓਗੇ?
ਜੀ ਜੀ ਸਰ, ਬਿਲਕੁਲ ਹੋਲਡ ਹੈ ਸਰ। ਐਸਡੀਓ ਦਵਿੰਦਰ ਸਿੰਘ ਜੀ,
ਹਾਂਜੀ,
ਸਰ ਗੁਰਜੀਤ ਸਿੰਘ ਸੰਧੂ ਗੱਲ ਕਰ ਰਹੇ ਜੀ, ਪ੍ਰੈਸ ਰਿਪੋਰਟਰ।
ਬੋਲੋ ਜੀ, ਕਰੋ ਹੁਕਮ।
ਹਾਂਜੀ ਹਾਂਜੀ, ਹੁਕਮ ਨਹੀਂ ਸਰ, ਬੇਨਤੀ ਸੀ, ਤੁਹਾਡਾ ਫੋਨ ਹੈ ਜਿਹੜਾ ਸਪੀਕਰ ਦੇ ਉੱਪਰ ਹੈ ਜੀ, ਰਿਕਾਰਡਿੰਗ ਤੇ ਵੀ ਆ।
ਹਾਂਜੀ,
ਤੁਹਾਡਾ ਫੋਨ ਮੈਂ ਕਿਹਾ ਸਪੀਕਰ ਤੇ ਵੀ ਹੈ ਤੇ ਰਿਕਾਰਡਿੰਗ ਤੇ ਵੀ ਹੈ ਸਰ, ਦੱਸ ਦਿਆਂ ਪਹਿਲਾਂ। ਮੈਂ ਕਿਹਾ ਮੈਂ ਨਾ ਸਰ ਇਸ ਟਾਈਮ, ਹਾਂਜੀ ਹਾਂਜੀ ਸਰ, ਮੈਂ ਇਸ ਟਾਈਮ ਸਰਦੂਲਗੜ੍ਹ ਦੇ ਵਿੱਚ ਸੀਗਾ ਜੀ, ਵਾਰਡ ਨੰਬਰ ਤਿੰਨ ਦੇ ਮੇਨ ਹਾਈਵੇ ਤੇ ਖੜਾ ਜੀ, ਜਿਹੜਾ ਹਾਈਵੇ ਰੋਡ ਹੈ ਜੀ ਸਰਦੂਲਗੜ੍ਹ 'ਚ, ਐਚਪੀ ਗੈਸ ਏਜੰਸੀ ਤੋਂ ਅੱਗੇ।
ਗੱਲ ਇਹ
ਉੱਥੇ ਜਿਹੜਾ ਗੱਲ ਇਹ ਸਰ, ਡਰੇਨ ਨਾਲਾ ਹੈਗਾ ਨਾ, ਉਹ ਬੰਦ ਹੋਣ ਕਰਕੇ ਸੜਕ ਦੇ ਤੇ ਗਲੀਆਂ ਦੇ ਵਿੱਚ ਕਾਫੀ ਪਾਣੀ ਜਮ੍ਹਾਂ ਹੋ ਰਿਹਾ ਜੀ।
ਕਿੱਥੇ ਹੁੰਦਾ ਜੀ ਉਹ?
ਐਂ ਜੀ, ਡਰੇਨ ਨਾਲੇ ਦੇ ਵਿਚਾਲੇ ਨਾ ਖੰਭੇ ਲਾ ਰੱਖਿਆ ਦੋ ਜਗ੍ਹਾ, ਦੋਨੇ ਸਾਈਡ ਹੀ, ਦੋਨਾਂ ਪਾਸੇ ਹੀ ਬੰਦ ਹੈ, ਮਤਲਬ ਨਿਕਾਸੀ ਨਹੀਂ ਹੈਗੀ ਡਰੇਨ ਨਾਲਾ ਜਿਹੜਾ ਰੋਡ ਤੇ ਬਣਾਇਆ ਹੋਇਆ ਆਪਾਂ। ਵਾਰਡ ਵਾਰਡ ਨੰਬਰ ਤਿੰਨ ਹੈ ਜੀ, ਐਲ ਆਈ ਸੀ ਗਲੀ ਵੱਜਦੀ ਹੈ ਜੀ, ਉੱਥੇ ਹੈ ਇਹ ਪੁਆਇੰਟ, ਸਿੰਘ ਸਭਾ ਗੁਰਦੁਆਰੇ ਤੋਂ ਅੱਗੇ ਜੀ।
ਕਰਾ ਲੈਣੇ ਚੈੱਕ ਜੀ।
ਹਾਂਜੀ ਹਾਂਜੀ, ਤੁਹਾਡਾ ਕੀ ਪਾ ਦਈਏ ਵੀ ਚੈੱਕ ਕਰਵਾ ਕੇ ਫਿਰ ਇਹਦਾ ਹੱਲ ਕਰੋਗੇ ਜੀ?
ਇੱਕ ਸੀਵਰੇਜ ਦੇ ਕਨੈਕਸ਼ਨ ਕਰੇ ਹੋਏ,
ਹਾਂਜੀ ਹਾਂਜੀ
ਸੀਵਰੇਜ ਦੇ ਕਨੈਕਸ਼ਨ ਜਿਹੜੇ ਉਹ ਆਪਾਂ ਡਰੇਨ 'ਚ ਨਹੀਂ ਪਾ ਸਕਦੇ।
ਹਾਂਜੀ। ਨਹੀਂ ਜੀ ਸਰ, ਸੀਵਰੇਜ ਨੇ ਡਰੇਨ ਨਾਲਾ ਹੀ ਬੰਦ ਹੈ ਜੀ, ਮੇਨ ਹਾਈਵੇ ਦਾ ਮੀਂਹ ਦਾ ਪਾਣੀ ਹੈ ਇਹ, ਸੀਵਰੇਜ ਦਾ ਕਨੈਕਸ਼ਨ ਤਾਂ ਹੈ ਹੀ ਨਹੀਂ।
ਪਹਿਲਾਂ ਸੀਵਰੇਜ ਦੇ ਭਰੇ ਪਏ ਨਾ ਇਹ।
ਨਹੀਂ, ਅ- ਅੱਜ ਜਿਵੇਂ ਬਰਸਾਤ ਹੋਈ ਹੈ ਜੀ।
ਮੀਂਹ ਦੇ ਪਾਣੀ ਦਾ ਨੁਕਸਾਨ ਦਾ
ਹਾਂਜੀ ਹਾਂਜੀ ਸਰ।
ਸੀਵਰੇਜ ਦੇ ਪਾਣੀ ਨਾਲ ਭਰੇ ਰਹਿੰਦੇ ਆ ਇਹ। ਸੀਵਰੇਜ ਦੇ ਪਾਣੀ ਦਾ ਨਿਕਾਸ ਰੁਕੂਗਾ ਉਦੋਂ ਆਪਾਂ ਨਿਕਾਸ ਇਹਦਾ ਕਰ ਸਕਦੇ ਹਾਂ ਕਿਤੇ।
ਹਾਂਜੀ
ਦਰਿਆ 'ਚ ਉਹਨਾਂ ਚਿਰ ਨੁਕਸਾਨ ਨਾ ਕਰੂਗਾ, ਪਾਣੀ ਗੰਦਾ ਸੁੱਟਾਂਗੇ ਤਾਂ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਲੱਗਦਾ ਨਹੀਂ ਜੀ ਡਰੇਨ ਨਾਲਾ, ਕਿਉਂਕਿ ਕਾਫੀ ਉੱਚਾ ਬਣਿਆ ਹੋਇਆ ਹੈਗਾ, ਉਹਦੇ ਵਿੱਚ ਸੀਵਰੇਜ ਦਾ ਪਾਣੀ ਪੈਂਦਾ ਹੋਊਗਾ।
ਹਾਂ, ਇਸ ਕਰਕੇ
ਚਲੋ ਫਿਰ ਵੀ ਆਪਾਂ ਕਿਤੇ ਨਾ ਕਿਤੇ ਤੁਹਾਡੀ ਗੱਲ ਮੰਨ ਲਈਏ ਤਾਂ ਉਹ ਤਾਂ ਫਿਰ ਨਗਰ ਪੰਚਾਇਤ ਦਾ ਕੰਮ ਹੈਗਾ ਜੀ, ਮ, ਆਪਣਾ ਉਹਦਾ ਸੀਵਰੇਜ ਵਾਲਾ ਤਾਂ।
ਆਹ ਸੀਵਰੇਜ ਬੰਦ ਕਰਦੇ ਨੇ, ਪਾਣੀ ਤਾਂ ਕੱਢਾਂਗੇ ਫਿਰ।
ਹਾਂਜੀ ਹਾਂਜੀ ਸਰ।
ਹਾਂ,
ਹਾਂਜੀ ਹਾਂਜੀ, ਚਲੋ ਆ ਇੱਕ ਵਾਰੀ ਬਾਰਿਸ਼ ਦੇ ਪਾਣੀ ਦਾ ਇਹ ਤਾਂ ਹੱਲ ਕਰਵਾਓ ਜੀ, ਇਹ ਤਾਂ ਕਿਰਾ ਨਿਕਲੇ ਸੀਵਰੇਜ ਦਾ, ਤੇ ਚਲੋ ਬਾਅਦ ਦੇ ਵਿੱਚ ਉਹ ਉਹਨਾਂ ਨੂੰ ਕਹਿ ਕੇ ਕਰਵਾ ਲਾਂਗੇ।
ਬਾਰਿਸ਼ ਦਾ ਪਾਣੀ ਨਿਕਲਦਾ ਜੀ ਕੇਰਾਂ ਤੋਂ ਪਾਣੀ।
ਹਾਂਜੀ ਹਾਂ, ਠੀਕ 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 ਹੈ ਸਰ, thank you. ਤੁਸੀਂ ਸੁਣਿਆ ਕਿ ਅਸੀਂ ਜਿਹੜਾ ਹਾਈਵੇ ਦੇ ਐਸਡੀਓ ਨਾਲ ਵੀ ਗੱਲ ਕੀਤੀ ਤੇ ਜਿਹੜਾ ਨਗਰ ਪੰਚਾਇਤ ਦੇ ਕਾਰਜ ਸਾਧਕ ਅਫਸਰ ਹੈ ਉਹਨਾਂ ਨਾਲ ਵੀ ਗੱਲ ਕਰੀ, ਤਾਂ ਦੋਨੇ ਹੀ ਆਪੋ ਆਪਣਾ ਜਿਹੜਾ ਇਸ ਪਾਣੀ ਨੂੰ ਲੈ ਕੇ ਪੱਲਾ ਛਡਾਉਂਦੇ ਜਿਹੜੇ ਨਜ਼ਰ ਆਏ। ਤੇ ਹੁਣ ਜਿਹੜਾ ਵਿਕਰਮ ਮੋਫਰ ਹੈ, ਕਾਂਗਰਸੀ ਆਗੂ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ ਇਸੇ ਵਿਸ਼ੇ ਤੇ। ਹੈਲੋ,
ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕਿੱਥੇ ਹੋ
ਸਤਿ ਸ੍ਰੀ ਅਕਾਲ ਜੀ ਬਾਈ ਜੀ। ਮੈਂ ਨਾ ਇੱਕ ਮੈਂ ਉਸੇ ਜੀ ਤੁਹਾਡਾ ਵਰਸ਼ਨ ਲੈਣਾ, ਤੁਹਾਡਾ ਮੋਬਾਈਲ ਹੈ ਜਿਹੜਾ ਸਪੀਕਰ ਤੇ ਤੇ ਰਿਕਾਰਡਿੰਗ ਤੇ ਆ। ਸੋ ਵੀ ਜਿਹੜਾ ਇੱਕ ਨਾ ਮੇਨ ਹਾਈਵੇ ਦੇ ਉੱਪਰ ਪਾਣੀ ਖੜਾ ਹੈਗਾ ਐਲ ਆਈ ਸੀ ਗਲੀ ਕੋਲੇ।
ਸਰ? ਕਾਫੀ ਮੰਡੀ 'ਚ ਖੜਾ ਹੈ ਜੀ।
ਹੂੰ
ਆ ਤੁਹਾਡੇ ਇੱਕ ਨੰਬਰ ਵਾਰਡ, ਦੋ ਨੰਬਰ ਵਾਰਡ, ਤਿੰਨ ਨੰਬਰ ਵਾਰਡ, ਪੰਜ ਨੰਬਰ ਵਾਰਡ, ਛੇ ਨੰਬਰ ਵਾਰਡ, ਆ ਜਿੰਨੇ ਤੁਹਾਡੇ ਘੱਗਰ ਦੇ ਨਾਲ ਲੱਗਦੇ ਜਿੰਨੇ ਵਾਰਡ, ਸਾਰਿਆਂ 'ਚ ਪਾਣੀ ਖੜਾ।
ਜੀ।
ਤਰੇੜਾਂ ਆ ਰਹੀ ਹੈ ਕਈਆਂ ਦੇ ਪੰਜ ਨੰਬਰ ਵਾਰਡ ਘਰਾਂ 'ਚ ਕਾਫੀ ਹਾਲਾਤ।
ਤੇ ਇਹ ਮੌਜੂਦਾ ਸਰਕਾਰ ਦੇ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਉਹ ਸਰ ਹੁਣ ਤਾਂ ਆਪਾਂ ਕਿਰਾ ਆਪਾਂ ਬਚਾਅ ਕਰੀਏ ਆ ਪਾਣੀ ਤੋਂ, ਜਿਹੜਾ ਅੱਗੇ ਹੁਣ ਆਉਣ ਵਾਲਾ ਜਿਹੜਾ ਸਮਾਂ ਹੈ, ਦੋ ਚਾਰ ਦਿਨ, ਆਪਾਂ ਇਹਨੂੰ ਕਿਵੇਂ ਹੈਂਡਲ ਕਰਨਾ, ਕਿਉਂਕਿ ਦੇਖੋ ਵਿਕਾਸ ਕਾਰਜਾਂ ਦਾ ਆਪਾਂ ਨੂੰ, ਦੇਖੋ ਮੈਂ ਸਰਕਾਰ ਦੇ ਚਲੋ ਮੈਂ ਬੇਨਤੀ ਵੀ ਕੀਤੀ ਹੈ, ਤੁਹਾਡੇ ਜ਼ਰੀਏ ਫੇਰ ਕਰ ਦਿੰਦਾ, ਪਾਣੀ ਕੱਢਣ ਦੀ ਕੋਸ਼ਿਸ਼, ਇੱਕ ਇੱਕ ਪੱਖਾ ਲਾ ਰੱਖਿਆ, ਪਾਣੀ ਖੜਾ ਤੁਸੀਂ ਆਪਣਾ ਲੱਖ ਲੱਖ ਚਾਰ ਚਾਰ ਪੰਜ ਪੰਜ ਫੁੱਟ।
ਜੀ। ਹਾਂਜੀ ਹਾਂਜੀ
ਇੱਥੇ ਪ੍ਰੋਪਰ ਕੋਈ ਅਫਸਰ ਜਾਂ ਕੋਈ ਈਓ ਐਸਡੀਐਮ ਸਾਹਿਬ ਆਪ ਮੌਕੇ ਦੇਖਣਾ ਕਿ ਆਪ ਉਹ ਵੱਡੇ ਉਹ ਚਾਰ ਚਾਰ ਪੰਜ ਪੰਜ ਪੱਖੇ ਇੱਕ ਵਾਰਡ ਚ ਲਾਉਣ ਜਾਂ ਉੱਥੇ ਕਿਵੇਂ ਵੀ ਕੋਈ ਦੇਖਣ ਵੀ ਕੀ ਲੋੜ ਹੈਗੀ ਆ ਉੱਥੇ।
ਜੀ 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 ਜੀ।
ਕਿਉਂਕਿ ਮੈਨੂੰ ਮੈਂ ਪਹਿਲਾਂ ਵੀ ਆ ਕੇ ਗਿਆ ਸੀਗਾ ਆ ਪਰਸੋਂ ਬੰਨਾ ਤੇ, ਤੇ ਮੈਂ ਉਦੋਂ ਵੀ ਮੈਂ ਦੋ ਤਿੰਨ ਘੰਟੇ ਰਿਹਾ, ਕੋਈ ਮੈਨੂੰ ਪ੍ਰਸ਼ਾਸਨ ਦਾ ਬੱਚਾ ਨਹੀਂ ਦਿਖਿਆ ਉੱਥੇ।
ਹਾਂਜੀ ਜੀ ਜੀ
ਕਿਉਂਕਿ ਐਮਰਜੈਂਸੀ ਇੱਕ ਤਰ੍ਹਾਂ ਦਾ ਅੱਧਾ ਪੰਜਾਬ ਸਰ ਪਾਣੀ 'ਚ ਹੈ, ਤੇ ਆਉਣ ਵਾਲਾ ਜਿਹੜਾ ਜਿਹੜਾ ਸਾਡੇ ਵਾਲਾ ਏਰੀਆ ਪਹਿਲਾਂ ਦੋ ਹਜ਼ਾਰ ਤੇਈ 'ਚ ਆਪਾਂ ਨੂੰ ਮਾਰ ਉਦੋਂ ਪੈ ਚੁੱਕੀ ਆ ਸ਼ਹਿਰ ਨੂੰ ਵੀ ਤੇ ਆਲੇ ਦੁਆਲੇ ਚਾਰ ਪੰਜ ਪਿੰਡਾਂ ਨੂੰ, ਰੋੜ ਕੀ ਆ, ਝੰਡਾ ਖੁਰਦ, ਇਧਰ ਫੂਸ ਮੰਡੀ, ਸਾਧੂ ਵਾਲਾ ਵਗੈਰਾ।
ਜੀ। ਜੀ ਜੀ
ਤੇ ਇਸ ਵਾਰ ਪ੍ਰਮਾਤਮਾ ਆਪਾਂ ਇਹਨੂੰ ਬਚਾ ਕਰ ਦਈਏ, ਨਹੀਂ ਆਪਣੇ ਤੋਂ ਪਹਿਲਾਂ ਹੀ ਨੁਕਸਾਨ ਉਦੋਂ ਦਾ ਹੋਇਆ ਹੋਇਆ ਪੂਰਾ ਨਹੀਂ, ਭਰਪਾਈ ਨਹੀਂ ਹੋਈ, ਕੋਈ ਮੁਆਵਜ਼ਾ ਨਹੀਂ ਮਿਲਿਆ।
ਬਿਲਕੁਲ ਜੀ। ਅਫਸਰਾਂ ਨੂੰ ਜਦੋਂ ਇਸ ਵਿਸ਼ੇ ਤੇ ਫੋਨ ਕਰੀਦਾ ਤਾਂ ਆਪੋ ਆਪਣਾ ਪੱਲਾ ਜਿਹੜਾ ਝਾੜਦੇ ਨਜ਼ਰ ਆਉਂਦੇ ਜੀ ਕਿਤੇ ਨਾ ਕਿਤੇ ਉਹ।
ਉਹ ਸਰ ਚਲੋ ਮੈਂ ਹੁਣ ਉਹੀ ਸਿਆਸੀ ਗੱਲਾਂ ਗੱਲ ਸਰ ਮੈਂ ਬਾਰੀ ਬਾਰੀ, ਇਹ ਤਾਂ ਦੇਖੋ ਇੱਕ ਹੈ ਤਾਂ ਕੁਦਰਤੀ ਆਫਤ, ਪਰ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਹੈ, ਪਹਿਲ ਉਹਨਾਂ ਨੇ ਕਰਨੀ, ਕਿਉਂਕਿ ਜੇ ਉਹਨਾਂ ਨੇ ਪ੍ਰਬੰਧ ਕੀਤੇ ਹੁੰਦੇ ਸ਼ਾਇਦ, ਕਿਉਂਕਿ ਦੇਖੋ ਜਦੋਂ ਪਤਾ ਹੈ ਮੌਸਮ ਵਿਭਾਗ ਨੇ ਦੱਸਿਆ ਹੋਇਆ ਵੀ ਇੰਨਾ ਮੀਂਹ ਪੈਣਾ ਹੈ ਇਸ ਵਾਰ, ਤਾਂ ਕੁਦਰਤੀ ਗੱਲ ਆਪਾਂ ਨੂੰ ਪਤਾ ਹੈ ਵੀ ਆਪਾਂ ਉਹ ਜਿਹੇ ਇੰਤਜ਼ਾਮ ਕਰਕੇ ਰੱਖੀਏ, ਕਿਹਦੀ ਕਿਹਦੀ ਡਿਊਟੀ ਬਣਦੀ ਹੈ ਇਹ।
ਜੀ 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 ਹਾਂਜੀ ਜੀ ਬਿਲਕੁਲ ਬਿਲਕੁਲ ਜੀ, ਹਾਂਜੀ।
ਹਾਂ, ਇਸ ਕਰਕੇ ਸਰ ਚਲੋ ਉਹ ਤਾਂ ਹੁਣ ਹੁਣ ਤਾਂ ਆਪਣੇ ਇਹਦਾ ਆਪ ਮੁਹਾਰਾ ਹੀ ਸਿਸਟਮ ਹੈ, ਇਹ ਤਾਂ ਆਪਾਂ ਨੂੰ ਆਪਣਾ ਬਚਾਅ ਖੁਦ ਹੀ ਕਰਨਾ ਪੈਣਾ ਹੈ ਰਲ ਮਿਲ ਕੇ।
ਚਲੋ ਠੀਕ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਤੇ ਮੈਨੂੰ ਸਰਕਾਰ ਤੋਂ ਕੋਈ ਲੱਗਦਾ ਨਹੀਂ ਵੀ ਕੋਈ ਸਾਨੂੰ ਕੋਈ ਇੱਥੇ ਕੋਈ ਕੋਈ ਮੈਨੂੰ ਕੋਈ ਅਫਸਰ ਨਹੀਂ ਦਿਖਿਆ, ਕੋਈ ਬੱਚਾ ਨਹੀਂ ਦਿਸਿਆ ਪ੍ਰਸ਼ਾਸਨ ਦਾ। ਤੇ ਆ ਸ਼ਹਿਰ ਵਾਸੀ ਜ਼ਰੂਰ ਖੇਚਲ ਕਰ ਰਹੇ ਨੇ ਆਪਣੇ ਤੌਰ ਤੇ।
ਇਹ ਸੀ ਕਾਂਗਰਸੀ ਆਗੂ ਬਿਕਰਮਜੀਤ ਸਿੰਘ ਮੋਫਰ, ਜਿਨ੍ਹਾਂ ਨੇ ਕਿ ਸਰਕਾਰ ਅਤੇ ਪ੍ਰਸ਼ਾਸਨ ਤੇ ਇੱਕ ਸਵਾਲੀਆ ਨਿਸ਼ਾਨ ਹੈ ਜਿਹੜਾ ਵਿਕਾਸ ਕਾਰਜਾਂ ਨੂੰ ਲੈ ਕੇ ਖੜਾ ਕਰ ਦਿੱਤਾ ਹੈ। ਵਿਕਾਸ ਕਾਰਜਾਂ ਦਾ ਢੰਡੋਰਾ ਪਿੱਟਣ ਵਾਲੀ ਸਰਕਾਰ ਕਿਤੇ ਨਾ ਕਿਤੇ ਅੱਜ ਫੇਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਇਸੇ ਤਰ੍ਹਾਂ ਹੀ ਗਰਾਊਂਡ ਜ਼ੀਰੋ ਰਿਪੋਰਟ ਤੋਂ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਜੇ ਖਬਰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਹੈ ਜਿਹੜਾ ਜ਼ਰੂਰ ਕਰਦਾ। ਤਾਂ ਮਿਲਦੇ ਆਪਾਂ ਕਿਸੇ ਅਗਲੇ ਅ, ਨਵੇਂ ਸਟੇਸ਼ਨ ਤੇ ਨਵੀਂ ਖਬਰ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।